ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਕਰੀ ਤੁਸੀਂ ਵਿਜ਼ਿਟ ਕਰਨੀ ਆ। ਵੀਰ ਕੋਮਲ ਦੇ ਕੋਲੇ ਆਏ ਆ ਦੋਸਤੋ। ਪਹਿਲਾਂ ਵੀ ਕਾਫੀ ਵੀਡੀਓ ਆਪਾਂ ਇਸ ਘਰੋਂ ਅਪਲੋਡ ਕੀਤੀਆਂ ਨੇ, ਕਾਫੀ ਪਸ਼ੂ ਤੁਹਾਨੂੰ ਦਿਖਾਈ ਦੇ ਆ। ਅੱਜ ਤਕਰੀਬਨ ਪਸ਼ੂ ਜਿਹੜੇ ਆ ਤੁਹਾਨੂੰ 6 ਦਿਖਾਉਣੇ ਆ। ਵਹਿੜਾ ਸਭ ਤੋਂ ਪਹਿਲਾਂ ਇੱਕ ਜਿਹੜੀ ਦੋਸਤੋ ਮੁੱਖ ਗੱਲ ਆਪਾਂ ਦੱਸ ਦਿੰਦੇ ਆ, ਬਿਲਕੁਲ ਸਸਤੇ ਜਾਇਜ਼ ਰੇਟ ਹੁੰਦੇ ਆ। ਜਿਹੋ ਜਿਹਾ ਪਸ਼ੂ ਦੋਸਤੋ ਤੁਸੀਂ ਖਰੀਦਦੇ ਹੋ, ਉਹੋ ਜਿਹਾ ਰੇਟ ਬਿਲਕੁਲ ਤੁਹਾਨੂੰ ਮਿਲ ਜਾਂਦਾ ਇਸ ਘਰੋਂ। ਤਿੰਨ ਵਹਿੜਾਂ ਬਿਲਕੁਲ ਜਿਹੜੀਆਂ ਦੋਸਤੋ ਤਾਜ਼ੀਆਂ ਸੂਈਆਂ ਸਵਾਈਆਂ ਨੇ, ਤਿੰਨ ਗੱਭਣ ਤਿਆਰ ਨੇ ਤੇ ਪੂਰੀ ਡਿਟੇਲ ਆਪਾਂ ਲੈ ਲਾਂਗੇ ਬਾਈ ਕੋਮਲ ਤੋਂ ਵੀ ਜਿਹੜੀਆਂ ਦੋਸਤੋ ਸੂਣ ਵਾਲੀਆਂ ਕਿੰਨੇ ਕੁ ਦਿਨ ਹਜੇ ਬਾਕੀ ਆ ਤੇ ਜਿਹੜੀਆਂ ਸੂਈਆਂ ਸਵਾਈਆਂ ਵਹਿੜਾਂ ਨੇ ਕੀ ਥੱਲੇ ਦੁੱਧ ਰਿਕਾਰਡ ਆ, ਕੀ ਰੇਟ ਭਾਅ ਪੜਤਾ ਰਹੂਗਾ, ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ ਅੱਜ ਇਸ ਕਵਰੇਜ ਵਿੱਚ। ਅੱਜ ਦੋਸਤੋ 6 ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ, ਸਮਾਂ ਕੋਈ ਦੁਪਹਿਰ ਦੇ 2 ਵਜੇ ਦਾ। ਸੋ ਐਨੀਮਲ 6 ਹੋਣਗੇ ਟੋਟਲ ਤੇ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਠੀਕ ਆ ਜੀ, ਬਾਕੀ ਆਪਣੀ ਨਰਖ ਪਰਖ ਤਸੱਲੀ ਆ, ਸਾਈ ਬਿਆਨਾ ਕਰਕੇ ਘਰ ਆਣ ਕੇ ਤਸੱਲੀ ਨੂੰ ਤਵੱਜੋ ਜ਼ਰੂਰ ਦਿਆ ਕਰੋ। ਠੀਕ ਆ ਜੀ, ਸੋ ਬਾਕੀ ਆਨਲਾਈਨ ਪਸ਼ੂ ਖਰੀਦਣਾ ਤੁਹਾਡੀ ਆਪਣੀ ਰਿਸਪੌਂਸਿਬਿਲਟੀ ਆ, ਆਪਣਾ ਹੱਕ ਆ, ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ ਆ ਉੱਦਾਂ ਤੁਸੀਂ ਕਰਕੇ ਪਸ਼ੂ ਖਰੀਦੋ। ਠੀਕ ਆ, ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਬਾਈ ਕੋਮਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਕਿੱਦਾਂ, ਠੀਕ ਠਾਕ ਜੀ?
ਠੀਕ ਠਾਕ ਕਾਇਮ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਠੀਕ ਆ। ਅੱਛਾ ਕੋਮਲ ਬਾਈ, ਕਿੱਦਾਂ ਚੱਲਦਾ ਪਿਆ ਮਾਲ ਦਾ ਕੰਮ?
ਹਾਂਜੀ, ਕੰਮ ਬਹੁਤ ਵਧੀਆ ਚੱਲਣ ਡਿਆ ਜੀ, ਕਿਰਪਾ ਬਾਬੇ ਦੀ।
ਵਪਾਰ ਦਾ ਕੰਮ ਚੱਲੀ ਜਾਂਦਾ ਵਧੀਆ? ਆਈ ਜਾਂਦੇ ਪਸ਼ੂ?
ਹਾਂਜੀ ਹਾਂਜੀ, ਵਧੀਆ ਚੱਲੀ ਜਾਂਦਾ ਜੀ।
ਆਉਂਦੇ ਰਹਿੰਦੇ ਆ ਪਸ਼ੂ ਹੈਂ?
ਹਾਂਜੀ, ਪਸ਼ੂ ਡੇਲੀ ਆਉਂਦੇ ਆ, ਡੇਲੀ ਵਿਕਦੇ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਆ। ਤੇ ਅੱਜ ਕੋਮਲ ਆਪਣੇ ਕੋਲ ਟੋਟਲ 6 ਵਹਿੜਾਂ ਨੇ?
ਹਾਂਜੀ, 6 ਵੈੜਾਂ ਵਾ, ਜਿਨ੍ਹਾਂ ਚੋਂ ਤਿੰਨ ਸੂਈਆਂ ਤੇ ਤਿੰਨ ਗੱਭਣਾਂ।
ਠੀਕ ਆ ਜੀ।
ਹਾਂਜੀ।
ਤੇ ਸੂਈਆਂ ਬਿਲਕੁਲ ਜਿਹੜੀਆਂ ਹੈਗੀਆਂ ਵਹਿੜਾਂ ਬਿਲਕੁਲ ਤਾਜ਼ੀਆਂ, ਅੱਜ ਭਲਕ ਥੋੜੇ ਦਿਨਾਂ ਦੀਆਂ ਨੇ।
ਹਾਂਜੀ, ਤਾਜ਼ੀਆਂ ਸੂਈਆਂ, ਕੋਈ 5-7 ਦਿਨਾਂ ਦੀ ਕੋਈ ਸੂਈ ਆ। ਇੱਕ ਵੈੜ ਤਾਂ ਤਾਜ਼ੀ ਸੂਈ ਆ, ਕੱਲ ਦੀ ਬੋਲੇ ਤੇ ਹੀ ਆ ਜੀ।
ਹਫਤੇ ਦੇ ਅੰਦਰ ਬਾਹਰ ਹੀ ਆ।
ਹਾਂਜੀ, ਹਫ਼ਤੇ ਦੇ ਅੰਦਰ ਬਾਹਰ ਵਾਲੀ ਜੀ।
ਤੇ ਜਿਹੜੀਆਂ ਆਪਣੇ ਕੋਲ ਸੂਣ ਵਾਲੀਆਂ ਵਹਿੜਾਂ ਨੇ, ਇਹ ਕਿੰਨੇ ਕਿੰਨੇ ਦਿਨ ਤੱਕ ਹਜੇ ਪੂਰੀ ਤਿਆਰੀ ਹੈ ਜਾਂ ਸੂੰਦੀਆਂ ਨੇ?
ਕੋਈ ਹਫ਼ਤਾ ਕੁ ਲੈਂਦੀ ਆ, ਕੋਈ ਇੱਕ 15 ਕੁ ਦਿਨ ਵੈੜ ਲੈਂਦੀ ਆ ਤੇ ਇੱਕ 10 ਕੁ ਦਿਨ ਲਊਗੀ।
ਹਾਂ।
ਹਾਂਜੀ।
ਲਓ ਦੋਸਤੋ, 10-15 ਦਿਨਾਂ ਦੀਆਂ ਹਜੇ ਕੱਚੀਆਂ ਨੇ ਜਿਹੜੀਆਂ ਵਹਿੜਾਂ ਸੂਣ ਵਾਲੀਆਂ ਨੇ ਤਿੰਨ, ਤੇ ਜਿਹੜੀਆਂ ਸੂਈਆਂ ਸਵਾਈਆਂ ਨੇ ਹਫਤੇ ਦੇ ਬਿਲਕੁਲ ਅੰਦਰ ਬਾਹਰ ਸਮਾਂ ਹੈਗਾ ਸੂਈਆਂ ਨੂੰ। ਬੱਚੇ ਨਾਲ ਦਿਖਾ ਦਾਂਗੇ ਬਿਲਕੁਲ ਤੇ ਰੇਟ ਭਾਅ ਪੜਤਾ ਪੁੱਛ ਲਾਂਗੇ। ਆਓ ਕਰਦੇ ਹਾਂ ਗੱਲਬਾਤ ਇੱਕ ਪਾਸਿਓਂ। ਸ਼ੁਰੂਆਤ ਕੋਮਲ ਇੱਥੋਂ ਕਰ ਲਈਏ।
ਹਾਂਜੀ, ਇਹ ਤੋਂ ਕਰ ਲਈਏ ਜੀ।
ਠੀਕ ਆ, ਤੇ ਕੀ ਡਿਟੇਲ ਹੈ ਇਸ ਵਹਿੜ ਦੀ?
ਇਹ ਦੂਜਾ ਸੂਆ ਜੀ, ਇਹ ਮੂੰਹੋਂ ਛੇ ਦੰਦ ਆ ਜੀ ਇਹ।
ਹਾਂ। ਓਕੇ।
ਹਾਂਜੀ, ਤੇ ਦੁੱਧ ਇਹਦੇ ਕੋਲੋਂ 8 ਕਿਲੋ ਰੈਡੀ ਆ ਜਿਹੜਾ ਇਹਦੇ ਥੱਲੇ।
8 ਕਿਲੋ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਯਾਨੀ ਕਿ ਹਫ਼ਤੇ ਕੁ ਦੀ ਸੂਈ ਹੋਊਗੀ ਜੀ।
ਹਫਤੇ ਦੀ। ਇਹ ਮਗਰ ਵੱਛੀ ਆ ਗਈ।
ਹਾਂਜੀ, ਤੇ ਮਗਰ ਵੱਛੀ ਹੈ, ਬਹੁਤ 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 ਵਧੀਆ ਜੀ। ਹਾਂਜੀ, ਬਹੁਤ ਵਧੀਆ ਵੱਛੀ ਮਗਰ।
ਲਓ ਦੋਸਤੋ, ਕ੍ਰੋਸ ਅੰਗ ਦੇ ਵਿੱਚ ਇਹ ਵਹਿੜ ਆ, ਦੂਜਾ ਸੂਆ ਸੂਈ ਆ, ਹਫਤਾ ਕੁ ਹੋ ਗਿਆ ਸਮਾਂ ਸੂਈ ਨੂੰ, 8 ਕਿਲੋ ਦੁੱਧ ਇਹਦੇ ਥੱਲੇ ਬਿਲਕੁਲ ਮੌਜੂਦ ਆ। ਹਾਈਟ ਮੀਡੀਅਮ ਦਰਮਿਆਨੀ, ਮੀਡੀਅਮ ਹਾਈਟ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਤੇ ਬਾਕੀ ਥਣ ਥੁਣ ਦੀ ਕੁਆਲਿਟੀ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਹੋਰ ਨਜ਼ਦੀਕੀ ਤੋਂ ਦਿਖਾ ਦਿੰਨੇ ਆ। ਠੀਕ ਹੈ ਜੀ, ਮਗਰ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ ਇਸ ਵਹਿੜ ਨੇ, ਦੂਜਾ ਸੂਆ। ਠੀਕ ਆ।
ਠੀਕ ਆ। ਅੱਛਾ ਕੋਮਲ, 8 ਕਿਲੋ ਦੁੱਧ ਦੱਸਿਆ ਤੁਸੀਂ।
ਹਾਂਜੀ, 8 ਕਿਲੋ ਦੁੱਧ ਆ ਜੀ। ਬਾਕੀ ਚਵਾਈ ਚੂਈ ਓਕੇ ਆ ਜੀ, ਅਗਲੇ ਨਾਲ ਅਗਲਾ ਬਰਾਬਰ ਆ ਜੀ, ਪਿਛਲੇ ਨਾਲ ਪਿਛਲਾ ਬਰਾਬਰ ਆ ਜੀ।
ਠੀਕ ਆ।
ਹਾਂਜੀ।
ਤੇ ਸਵੇਰ ਮੰਨ ਲਓ ਹੁਣ 2 ਵਜੇ ਦਾ ਸਮਾਂ, ਸਵੇਰ ਚਵਾਈ ਕਿੰਨੇ ਕੁ ਵਜੇ ਕੀਤੀ ਜਿਹੜੀਆਂ ਸੂਈਆਂ ਵੜਾ?
ਸੁਬਾਹ ਜੀ 5 ਵਜੇ ਚਵਾਈ ਹੋਈ ਆ ਜੀ।
5 ਵਜੇ ਦੀ।
ਹਾਂਜੀ, ਸ਼ਾਮ ਨੂੰ 5 ਵਜੇ ਤੇ ਸੁਬਾਹ ਵੀ 5 ਵਜੇ।
ਸਵੇਰ ਵੀ 5 ਵਜੇ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਇਹਦਾ ਕੀ ਕਰਾਂਗੇ, ਮੰਗ ਕੀ ਕਰਦੇ ਆ, ਡਿਮਾਂਡ ਕੀ ਰਹੂਗੀ ਇਹਦੀ?
ਮੁੱਲ ਇਹਦਾ 30,000 ਆ ਜੀ ਇਹਦਾ।
ਆ
ਹਾਂਜੀ, 26,000 ਦੀ ਦੇ ਦਾਂਗੇ ਜੀ।
26 ਦੀ।
ਹਾਂਜੀ, ਬਾਕੀ ਛੋਟ ਛੋਟ ਕਰ ਦਾਂਗੇ ਥੋੜੀ ਬਹੁਤ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 26,000 ਦੀ ਲੈਣ ਦੇਣਾ। ਵੈਸੇ ਵਪਾਰ ਦਾ ਕੰਮ ਆ ਦੋਸਤੋ, ਕਈ ਵਾਰ ਪਸ਼ੂ 2 ਦਿਨ ਖੜਦਾ ਕਿੱਲੇ ਤੋਂ, 3 ਦਿਨ ਖੜਦਾ, ਅੱਗੇ ਜਿਹੜਾ ਵੀਰ ਕੋਈ ਟਿਕਾ ਕੇ ਸੇਵਾ ਕਰ ਲੂਗਾ। ਵੈਸੇ ਸੂਸਵਾ ਦੇ ਵਿੱਚੋਂ ਪਸ਼ੂ ਵੈਸੇ ਬਾਹਰ ਨਿਕਲਿਆ, ਤਾਂ ਕਰਕੇ ਥੋੜਾ ਜਿਹਾ ਲਸੇਰੇਪਣ ਦੇ ਵਿੱਚ ਵੀ ਲੱਗੂਗੀ ਵੈੜ। ਬਾਕੀ ਥਣ ਚੱਡਾ ਜਿੰਨਾ ਦੋਸਤੋ ਇਹਨੂੰ ਦੁੱਧ ਭਰਨਾ ਚਾਹੀਦਾ, ਚਲੋ ਜ਼ਿਆਦਾ ਨਹੀਂ ਕਹਿੰਦੇ ਵੀ ਚਲੋ 9 10 9 10 10 ਲੀਟਰ ਤੱਕ ਵੀ ਹਨਾ, ਕੋਈ 10 ਲੀਟਰ ਵੀ ਚਵਾ ਦੇ ਤਾਂ ਮੈਂ ਨਾ ਵੀ ਕਰਮਾਂ ਵਾਲੀ ਬਹੁਤ ਚੰਗੀ ਆ।
ਹਾਂਜੀ, 10 ਕਿਲੋ ਆਰਾਮ ਨਾਲ ਦੇਈ ਜਾਊਗੀ। ਹਾਂਜੀ
ਵੈਸੇ 8 ਕਿਲੋ ਹੁਣ ਤੁਸੀਂ ਇਸ ਘਰੋਂ ਮੌਕੇ ਤੇ ਚੋਕੇ ਲੈ ਕੇ ਜਾਓਗੇ, ਠੀਕ ਆ। ਤੇ ਵੱਛੀ ਇਹਦੇ ਮਗਰ ਦਿਖਾ ਦਈਏ।
ਹਾਂਜੀ, ਇਹਦੇ ਮਗਰ ਵੱਛੀ ਆ ਜੀ। ਆਹ ਜੇ ਬੱਚੇ ਬਾਅਦ ਚ ਦਿਖਾਉਣੇ, ਬਾਅਦ ਚ ਦਿਖਾਉਣੇ।
ਆ ਕੋਈ ਨਹੀਂ, ਨਾਲ ਦੀ ਨਾਲ ਦਿਖਾ ਦਈਏ, ਕਈ ਵਾਰਾਂ ਥੋੜਾ ਜਿਹਾ ਬਾਅਦ ਵਿੱਚ ਪਿੱਛੋਂ। ਆ ਲਓ, ਲਓ ਜੀ, ਆਹ ਡੱਬੀ ਵੱਛੀ ਆ ਦੋਸਤੋ, ਵੱਛੀ ਵੀ ਚੰਗੀ ਆ ਮਗਰ, ਠੀਕ ਆ।
ਹਾਂਜੀ, ਆਹ ਵੱਛੀ ਆ ਜੀ ਇਹਦੇ ਮਗਰ। ਵੱਛੀ ਵੀ ਚੰਗੀ ਹੈ, ਬਹੁਤ ਪਲੀ ਹੈ ਨਾਲੇ।
ਨਿੱਗਰ ਵੱਛੀ ਆ, ਮੈਨੂੰ ਲੱਗਦਾ ਮਾਂ ਨਾਲੋਂ ਵੱਧ ਜਿਹੜੀ ਆ ਇਹ ਵੱਛੀ ਪਲੀ ਆ, ਚੰਗਾ ਸੋਹਣੀ ਵੱਛੀ ਆ।
ਹਾਂਜੀ।
ਹਜੇ ਦਿਨਾਂ ਦੇ ਵਿੱਚ ਕੋਈ 8 ਦਿਨ ਦਾ ਸਮਾਂ ਹੋਇਆ ਸੂਈ ਨੂੰ। ਤੇ 27 ਦੀ ਫਿਰ
ਨਹੀਂ, 26 ਦੀ ਦੇ ਦਾਂਗੇ ਜੀ।
26 ਦੀ।
ਹਾਂਜੀ ਹਾਂਜੀ
ਓਕੇ ਜੀ, ਓਕੇ। ਤੇ ਅਗਲੀ ਵੈੜ ਆਪਣੇ ਕੋਲ ਆ ਗਈ ਆ ਡੱਬੀ, ਇਹਦੀ ਕੀ ਡਿਟੇਲ ਆ?
ਹਾਂਜੀ, ਇਹ ਡੱਬੀ ਹੈਗੀ। ਇਹ ਕੱਲ ਦੀ ਸੂਈ ਆ ਜੀ ਇਹ।
ਓਕੇ।
ਹਾਂਜੀ, ਤੇ ਬਾਕੀ ਜੇਰ ਜੂਰ ਦੀ ਪ੍ਰੋਪਰ ਪੈ ਗਈ ਆ ਤੇ ਜੇਰ ਦੀ ਵੀਡੀਓ ਵੀ ਮਿਲੂਗੀ ਇਹਦੀ।
ਆ ਅੱਛਾ,
ਹਾਂਜੀ, ਤੇ ਇਹਦੇ ਕੋਲੋਂ ਦੋ ਡੰਗ ਆਪਾਂ ਦੋ ਕੁ ਡੰਗ ਚਵਾਈ ਹੋਈ ਆ, 8 ਕਿਲੋ ਬੋਲਾ ਰੈਡੀ ਐਨ ਪੂਰਾ ਜਿਹੜਾ।
ਹਾਂ 8 ਕਿਲੋ। ਇਹ ਕੱਲ ਸ਼ਾਮੀ ਤੇ ਅੱਜ ਸਵੇਰ ਚਵਾਈ ਹੋ ਗਈ ਆ।
ਹਾਂਜੀ, ਹੋਊਗਾ 8 ਤੋਂ ਬਾਹਰ ਹੀ, ਆਪਾਂ 8 ਕਿਲੋ ਹੀ ਮੰਨ ਕੇ ਕੋਈ ਸੌਦਾ ਕਰੇ। ਹਾਂਜੀ, ਦੋ ਡੰਗ ਚਵਾਈ ਹੋਈ, ਕੱਲ ਦੀ ਸੂਈ ਆ ਜੀ ਇਹ।
ਠੀਕ, ਹੁਣ ਤੀਜੇ ਟਾਈਮ ਫਿਰ ਖਾਲੀ ਹੋ ਗਈ, ਸਾਫ਼ ਕਰ ਦੋਗੇ?
ਹਾਂਜੀ, ਨਹੀਂ ਖਾਲੀ ਕਰਤੀ ਹੈ, ਸਵੇਰੇ ਕਰਤੀ ਹੈ।
ਕਰਤੀ ਆ,
ਹਾਂਜੀ, ਮੈਂ ਵੇਖਿਆ ਵੀ ਥਣ ਤੁਹਾਨੂੰ ਬਰਾਬਰ ਹੁੰਦਾ ਐਨ ਪੂਰੇ।
ਭਲਾ ਭੁਲਾ ਹੈਗੀਆਂ ਨਾ।
ਹਾਂਜੀ, ਭਲਾ ਭੁਲਾ ਹੈਗੀਆਂ ਜੀ।
ਹਾਂ ਲਓ ਵੀ ਦੋਸਤੋ, ਠੀਕ ਆ, ਕੱਲ੍ਹ ਹੀ ਸੂਈ ਆ, ਜੇਰ ਜੂਰ ਪ੍ਰੋਪਰ ਜਿਹੜੀ ਪਾਈ ਆ ਦੋਸਤੋ, ਵੀਡੀਓ ਜੇਰ ਜੂਰ ਦੀ ਪੂਰੀ ਹੈਗੀ ਆ।
ਬਾਕੀ ਸੀਲ ਸਲਾਗਾ ਉਹ।
ਤੇ ਹਵਾਨੇ ਲੇਵੇ ਤੇ ਬਿਲਕੁਲ ਧੁੰਨ ਵਾਲੇ ਪਾਸੇ ਤੁਸੀਂ ਵੇਖੋਗੇ ਜਿਹੜੀਆਂ ਭਲਾਂ ਭੁਲਾਂ ਵਿੱਚ ਹੈਗੀ ਆ, ਠੀਕ ਆ ਹਜੇ। ਤੇ ਬੱਚਾ ਇਹਦੇ ਮਗਰ ਕੀ ਸੀਗਾ?
ਬੱਚਾ ਇਹਦੇ ਮਗਰ ਵੱਛੀ ਆ ਜੀ।
ਵੱਛੀ ਆ।
ਹਾਂਜੀ, ਜਿੰਨੀਆਂ ਵਹਿੜਾਂ ਸਾਰੀਆਂ ਮਗਰ ਵੱਛੀ ਅੱਜ।
ਠੀਕ ਆ ਜੀ। ਸੋ ਮਗਰ ਵੀ ਵੱਛੀ ਆ ਦੋਸਤੋ, ਫੀਮੇਲ ਕਾਫ ਆ ਇਸ ਵੈੜ ਦੇ ਥੱਲੇ, ਠੀਕ ਆ। ਤੇ ਬਾਕੀ ਥਣ ਥੁਣ ਜਿਹੜਾ ਦੋਸਤੋ ਹੱਥੀ ਚਵਾਈ ਵਾਲਾ ਕੱਢ ਹੋਊਗੀ। ਵੈਸੇ ਭਲਾਂ ਦੇ ਕਰਕੇ ਥੋੜਾ ਜਿਹਾ ਥਣ ਮਗਰਲੇ ਲੱਗਦੇ ਵੀ ਜਿਵੇਂ ਛੋਟੇ ਆ, ਪਰ ਭਲਾਂ ਉਤਰਨ ਤੋਂ ਬਾਅਦ ਬਿਲਕੁਲ ਜਿਹੜੀ ਪਕੜ ਆ ਦੋਸਤੋ ਉੱਪਰੋਂ ਹਵਾਨੇ ਲੇਵੇ ਤੋਂ ਵੀ ਪਕੜ ਕਰਕੇ ਕੋਈ ਵੀਰ ਚਵਾਈ ਕਰ ਸਕਦਾ, ਠੀਕ ਆ ਜੀ। ਬਾਕੀ ਆਹ ਫੇਸ ਕੁਆਲਿਟੀ ਆ, ਠੀਕ ਆ। ਜਿਵੇਂ ਆਪਾਂ ਇੱਕ ਚੀਨੀ ਗਾਂ ਦੇਖਦੇ ਆ ਦੋਸਤੋ, ਥੋੜੀ ਜਿਹੀ ਗਰਦਨ ਤੋਂ ਲੈ ਕੇ ਧੌਣ ਮੂੰਹ ਮੱਥੇ ਦੀ ਜਿਹੜੀ ਆ ਉਸ ਤਰ੍ਹਾਂ ਦੀ ਜਿਹੜੀ, ਠੀਕ ਆ ਜੀ, ਰੰਗ ਰੁੰਗ ਹੈਗਾ, ਪ੍ਰਿੰਟ ਹੈਗਾ ਇਸ ਵੈੜ ਦਾ।
ਠੀਕ ਆ, ਮਗਰ ਵੀ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ।
ਹਾਂਜੀ, ਮਗਰ ਬੱਚੀ।
ਠੀਕ ਆ।
ਤੇ ਦੁੱਧ ਜ਼ਿਆਦਾ ਨਹੀਂ, ਮੈਂ ਨਾ ਆਰਾਮ ਨਾਲ ਹੀ 12 ਕੁ ਕਿਲੋ ਕੱਢੀ ਜਾਊਗੀ। ਹਾਂਜੀ, ਆਪਾਂ ਜ਼ਿਆਦਾ।
ਹਾਂ, ਚਲੋ ਇੰਨਾ ਕਰਮਾਂ ਵਾਲੀ ਜਵਾਬ ਦਾ ਮੈਨੂੰ ਲੱਗਦਾ ਵੀ ਚਲੋ ਬਹੁਤ ਆ।
ਹਾਂਜੀ, ਇਹਨਾਂ ਚੋਂ ਸਟਾਰਟਿੰਗ ਸਟੂਟਿੰਗ ਚੰਗੀ ਹੈ ਜੀ।
ਕੋਈ 2-4 ਕਿਲੋ ਹੋਗਾ ਬੋਲਾ, 5 ਕਿਲੋ?
ਹਾਂਜੀ, ਇੱਕ ਟਾਈਮ ਦਾ ਯਾਨੀ ਕਿ 4 ਕਿਲੋ ਹੈਗਾ ਜੀ, ਯਾਨੀ ਕਿ ਟੋਟਲ 8 ਕਿਲੋ ਹੈਗਾ।
4 ਕਿਲੋ। ਠੀਕ ਆ।
ਹਾਂਜੀ।
ਚਲੋ ਬਾਕੀ ਅੱਜ ਮਾਰਨਿੰਗ ਸਾਫ਼ ਕੀਤੀ ਆ, ਤੇ ਚਲੋ ਇੰਨੀ ਕੁ ਆਪਾਂ ਮੰਨ ਸਕਦੇ ਵੀ ਇੰਨਾ ਕੁ ਦੁੱਧ ਪਾ ਦੇਣਾ ਚਾਹੀਦਾ ਬੈਠ ਨੂੰ।
ਹਾਂਜੀ ਹਾਂਜੀ, ਸਾਫ ਹੋਈ ਹੈ ਜੀ। ਹਾਂਜੀ ਹਾਂਜੀ, 12 ਕਿਲੋ ਆਰਾਮ ਨਾਲ ਕਰ ਦੂਗੀ।
ਤੇ ਆਪਾਂ ਕੀ ਮੁੱਲ ਕਰਾਂਗੇ ਇਹਦਾ ਲੈਣ ਦੇਣ?
ਮੁੱਲ ਇਹਦਾ ਵੀ 25,000 ਦੀ ਦੇ ਦਾਂਗੇ ਜੱਸ ਨੂੰ ਜੀ।
25,000 ਦੀ।
ਹਾਂਜੀ, 25,000।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, 25,000 ਦੀ ਇਹ ਵਹਿੜ ਮਿਲ ਜੂਗੀ ਤੇ ਕੱਲ੍ਹ ਹੀ ਸੂਈ ਹੈ, ਨਾੜੂ ਬਿਲਕੁਲ ਗਿੱਲਾ, ਨਾੜੂ ਬੱਚੇ ਦੇ ਨਾਲ ਆ, ਮਗਰ ਵੱਛੀ ਆ, ਵੱਛੀ ਵੀ ਤੁਹਾਨੂੰ ਦਿਖਾਈ ਦਿੰਨੇ ਆ ਲੱਗਦੇ ਹੱਥੀ।
ਹਾਂਜੀ, ਪਸ਼ੀ ਨਾਲ ਹੀ।
ਠੀਕ ਹੈ, ਹਾਂ ਲਓ। ਠੀਕ ਆ, ਕੋਈ ਗੱਲ ਨਹੀਂ, ਬੱਚੇ ਥੋੜੇ ਸੰਭਾਲ ਕੇ ਰੱਖਣੇ ਪੈਂਦੇ ਆ ਬੱਚੇ ਵੀ ਇਹਨਾਂ ਦਿਨਾਂ ਦੇ ਵਿੱਚ।
ਠੰਡ ਠੁੰਡ ਦਾ ਕਰਕੇ ਕੱਢੇ ਨਹੀਂ। ਹਾਂਜੀ, ਆਵੇ ਨਾੜੂ ਬੰਨ ਕੇ ਰੱਖਿਆ ਜੀ ਇਹ ਬੱਚੇ ਖਾ।
ਆ ਮਗਰ ਵੱਛੀ ਆ, ਲੈ ਵੱਛੀ ਬੜੀ ਕਮਾਲ ਦੀ ਹੈ।
ਹਾਂਜੀ, ਆਹ ਬੱਚੀ ਬਹੁਤ ਟੌਪ ਦੀ ਹੈ ਜੀ। ਹਾਂਜੀ, ਬਾਕੀ ਨਾੜੂ ਹਾਂਜੀ ਚੰਗਾ ਕਿਨੇ ਸੀਮਨ ਰਖਾਇਆ।
ਆਹ ਵੇਖ ਵੀ ਛੋਟੀ ਜੀ ਪੂਛ ਆ, ਸੀਮਨ ਸੂਮਨ ਚੰਗਾ ਰਖਾਇਆ ਕਿਸੇ ਵੀਰ ਨੇ। ਹਾਂ ਲਓ ਜੀ, ਵੱਛੀ ਦੋਸਤੋ ਬਹੁਤ ਸੋਹਣੀ ਆ, ਬਿਲਕੁਲ ਛੋਟੀ ਸਮਾਲ ਸਾਈਜ਼ ਪੂਛ ਆ, ਜਿਵੇਂ ਬਿਲਕੁਲ ਖੁੱਚਾਂ ਤੋਂ ਵੀ ਉੱਪਰ ਰਹਿ ਜਾਂਦੀ ਹੈ, ਵੇਖੋ 2-2 ਇੰਚ।
ਬਾਕੀ ਵੈਸੇ ਨਾੜੂ ਆਵੇ ਨਾਲ ਹੀ ਆਪਾਂ ਬੰਨ ਕੇ ਰੱਖਿਆ ਜੀ ਮੈਂ, ਆਵੇ ਨਾੜੂ ਨਾਲ ਹੀ।
ਤੇ ਵੱਛੀ ਜਿਹੜਾ ਵੀਰ ਸਾਂਭ ਲੂਗਾ, ਮੈਨੂੰ ਲੱਗਦਾ ਵੀ ਕਿਸੇ ਚੰਗੇ ਸੀਮਨ ਦੀ ਆ, ਕੋਈ ABS ਚੰਗੇ ਸੀਮਨ ਦੀ ਹੋ ਸਕਦੀ ਆ, ਕਿਸੇ ਵੀਰ ਨੇ ਪੂਰੀ ਸ਼ੌਂਕ ਨਾਲ ਟੀਕਾ ਰਖਾਇਆ।
ਹਾਂਜੀ ਹਾਂਜੀ,
ਸੋ ਮਗਰ ਬੜੇ ਸ਼ੌਂਕ ਨਾਲ ਤੁਸੀਂ ਵੱਛੀ ਤਿਆਰ ਕਰ ਲਓਗੇ। ਤੇ ਖਾਇਆ ਬੌਲੇ ਤੇ ਆ, ਬਾਕੀ ਵਹਿੜ ਕੋਈ ਆਪਦਾ ਵੀਰ ਚੋ ਕੇ ਬੌਲਾ ਬਣਾ ਕੇ ਤਸੱਲੀ ਕਰ ਸਕਦਾ। ਤੇ ਇਹਦਾ ਕੋਮਲ ਕੀ ਕਰਾਂਗੇ ਮੁੱਲ ਫਿਰ?
ਮੁੱਲ ਇਹਦਾ 30,000 ਹੈ ਜੀ, 25 ਦੀ ਦੇ ਦਾਂਗੇ ਜੀ।
ਹਾਂ, 25,000 ਦੀ।
ਹਾਂਜੀ, ਬਾਕੀ ਮੌਕੇ ਤੇ ਕਰ ਦਾਂਗੇ ਥੋੜਾ ਬਾਲਾ।
ਠੀਕ ਆ, ਠੀਕ ਆ, ਠੀਕ ਆ, ਓਕੇ ਜੀ।
ਹਾਂਜੀ, ਬਾਕੀ ਸੂਸ ਆ ਕੇ ਲੱਪਾ ਲੱਗਾ ਜੇ।
ਤੇ ਹਾਂ, ਆ ਗਈ ਆਪਣੇ ਕੋਲ ਅੱਗੇ ਤੀਜੇ ਨੰਬਰ ਤੇ, ਇਹ ਵੀ ਸੂਈ ਸਵਾਈ ਆ,
ਹਾਂਜੀ ਹਾਂਜੀ ਹਾਂਜੀ, ਤੀਜੇ ਨੰਬਰ ਤੇ ਇਹ ਵੀ ਸੂਈ ਹੈ ਜੀ, ਇਹ 12-13 ਦਿਨਾਂ ਦੀ ਸੂਈ ਹੋਊਗੀ। ਇਹ ਸੂਆ ਇਹ ਦੂਜਾ ਜੀ।
12-13 ਦਿਨਾਂ ਦੀ। ਸੂਆ ਕਿੰਨਵਾਂ? ਦੂਜਾ।
ਹਾਂਜੀ, ਤੇ ਜਾਂ ਹਾਂਜੀ, ਇਹਦੇ ਮਗਰ ਵੱਛੀ ਹੈ ਜੀ।
ਠੀਕ ਆ ਜੀ। ਤੇ ਇਹਦੇ ਮਗਰ ਵੱਛੀ ਹੈ ਨਾ, ਵੱਛੀ ਆ ਗਈ ਆ।
ਹਾਂਜੀ, ਇਹ ਦੁੱਧ ਇਸ ਵੇਲੇ 7 ਕਿਲੋ ਜਿਹੜਾ ਸਹੀ ਆ।
ਇਹ ਹੁਣ ਕਿੱਥੋਂ ਤੱਕ ਚੱਲਦੀ ਪਈ ਦੁੱਧ ਤੇ? 7 ਕਿਲੋ।
ਹਾਂਜੀ, ਇਹ ਨਾ ਮਾੜੀ ਜਿਹੀ ਤਿਲਕੀ, ਮਾੜਾ ਜਿਹਾ ਪੈਰ ਨੱਪਦੀ ਹੈ ਅਗਲਾ ਮਾੜਾ ਜਿਹਾ।
ਠੀਕ ਆ ਜੀ। ਅਗਲਾ।
ਹਾਂਜੀ, ਨਾਰਮਲ ਜਿਹਾ। ਹਾਂਜੀ ਹਾਂਜੀ, ਕੱਚੇ ਪੱਕੇ ਥਾਂ ਦਾ ਕਿਤੇ ਹੋਇਆ ਕਿਤੇ ਫਾਇਦਾ ਘਾਟਾ।
ਠੀਕ ਆ ਜੀ, ਠੀਕ ਆ। ਕੱਚੇ ਪੱਕੇ ਥਾਂ ਤੋਂ ਕਿਹੜਾ ਪਸ਼ੂ ਅੱਗੋਂ ਆਇਆ, ਮੈਲਿਓ ਮੂਲਿਓ ਚੱਲਦੀ ਹੈ, ਮੈਨੂੰ ਲੱਗਦਾ ਸਾਹਮਣੇ ਲੱਗਾ ਪੂਛ ਤੇ ਮੈਲਾ।
ਹਾਂਜੀ, ਚੱਲਦਾ ਮੈਲਾ ਜਿਹਾ ਚੱਲਦਾ ਜੇ।
ਲਓ ਜੀ। ਸੋ 12ਵੇਂ 13ਵੇਂ ਦਿਨ ਤੇ ਦੋਸਤੋ ਨਾਰਮਲੀ ਇੱਕ ਮੈਲਿਓਂ ਪਸ਼ੂ ਤੁਰ ਪੈਂਦਾ, ਤੇ ਪੂਛ ਦੇ ਨਾਲ ਬਿਲਕੁਲ ਜਿਹੜੇ ਦੋਸਤੋ ਨਿਸ਼ਾਨ ਵੀ ਲੱਗਿਆ ਮੈਲਾ, ਤੁਸੀਂ ਨਾਰਮਲ ਦੇਖ ਵੀ ਸਕਦੇ ਜੇ। ਮੈਲਿਓ ਚੱਲੀ ਆ, ਸਟਾਰਟ ਹੋਈ ਆ। ਦੁੱਧ ਵੈਸੇ 8 ਕਿਲੋ ਹੁਣ, 8 ਕਿਲੋ ਨੈਟ ਨਾ, 7 ਕਿਲੋ।
ਹਾਂ, ਨਹੀਂ 7 ਕਿਲੋ ਜੀ। ਹਾਂਜੀ, ਬਾਕੀ ਸੀਲ ਸਲਾਗਾ ਜਿੱਦਾਂ ਮਰਜ਼ੀ ਪਈ ਹੋ
ਲਓ ਜੀ, ਹਾਂਜੀ ਤੋਰ ਲਓ, ਤੋਰ।
ਜਾਣਦੇ ਤੇ।
ਸੋ 7 ਕਿਲੋ ਧਾਰਾਂ ਦੋਸਤੋ 12-13 ਦਿਨਾਂ ਦੀ ਸੂਈ ਥੱਲੇ,
ਹਾਂਜੀ ਹਾਂਜੀ
ਤੇ ਹਾਈਟ ਦਰਮਿਆਨੀ ਆ, ਮੀਡੀਅਮ ਜੀ ਦਰਮਿਆਨੀ ਹਾਈਟ ਆ।
ਠੀਕ ਆ। ਸੋ ਬਹੁਤੇ ਵੀਰ ਇੱਥੇ ਆਣ ਕੇ ਫੇਰ ਦੋਸਤੋ ਉਹੀ ਗੱਲ ਤੁਸੀਂ ਕਰਦੇ ਜੇ, ਜਿਹੜੀ ਮੀਡੀਅਮ ਹਾਈਟ ਕਹੀ ਜਾਂਦੀ ਆ, ਉਹ ਮੀਡੀਅਮ ਸੈਂਟਰ ਜਿਹੜੀ ਹਾਈਟ ਹੁੰਦੀ ਹੈ, ਇਹ ਦਰਮਿਆਨੀ ਹਾਈਟ ਆ। ਪਰਲੀਆਂ ਵਹਿੜਾਂ ਕੋਈ ਵੀਰ ਮੀਡੀਅਮ ਹਾਈਟ ਮੰਨ ਕੇ ਸੌਦਾ ਕਰ ਸਕਦਾ, ਇਹ ਦਰਮਿਆਨੀ ਹਾਈਟ ਆ, ਠੀਕ ਆ। ਤੇ ਇਹਦਾ ਕੋਮਲ ਕੀ ਕਰਾਂਗੇ ਮੁੱਲ?
ਮੁੱਲ ਇਹਦਾ 22,000 ਹੈ ਜੀ ਇਹਦਾ।
22।
19 ਦੀ ਦੇ ਦਾਂਗੇ ਜਾਰੇ ਵੀ।
19।
ਹਾਂਜੀ, ਬਾਕੀ ਕੋਈ ਭੈਣ ਭਰਾ ਫੋਨ ਕਰੇ ਥੋੜਾ ਬੜਾ ਹੋਰ ਕਰ ਦਾਂਗੇ ਜੀ।
ਲਓ ਜੀ, 19,000 ਦੀ ਦੋਸਤੋ ਇਹ ਤੁਹਾਨੂੰ ਵਹਿੜ ਮਿਲ ਜੂਗੀ ਤੇ ਚੰਗੀ ਸੇਵਾ ਹੋਈ ਕਿਸੇ ਵੀਰ ਦੀ।
ਹਾਂਜੀ।
ਬਾਕੀ ਨਾਰਮਲ ਕੋਈ ਦੋਸਤੋ 10 ਦੇ ਅੰਦਰ ਬਾਹਰ ਤੁਹਾਨੂੰ ਦੁੱਧ ਦਿੱਤੀ ਜਾਊਗੀ।
ਹਾਂਜੀ ਹਾਂਜੀ।
ਠੀਕ ਆ, ਕੋਈ 8 ਬਾਹਰ 9 8 9 ਲੀਟਰ ਨਾਰਮਲੀ ਤੁਸੀਂ ਚੋ ਸਕਦੇ ਜੇ, ਚੰਗੀ ਸੇਵਾ ਹੋ ਸਕਦਾ ਵੀ 9 10 ਵੀ ਚਵਾ ਦੇ। ਬਾਕੀ ਥਣਾ ਥੁਣਾ ਦੀ ਜਿਹੜੀ ਆ ਵਿਰਲ, ਇਹ 2 2 3 3 ਇੰਚ ਤੇ ਜਿਹੜਾ ਥਣ ਲੱਗਾ। ਬਾਕੀ ਆ ਤੁਸੀਂ ਆ ਧਿਆਨ ਦੇਣਾ ਇੱਕ ਵਾਰ ਜ਼ਰੂਰ ਦੇਖ ਲਓ।
ਬਾਕੀ ਵੰਗੇ ਵੁੰਗੇ ਦੀ ਲੋੜ ਨਹੀਂ ਇਹਨੇ, ਉਦਾਂ ਹੀ ਬਗੈਰ ਵੰਗੇ ਚਵਾਈ ਕਰ।
ਠੀਕ ਆ ਜੀ, ਠੀਕ ਆ, ਠੀਕ ਆ ਜੀ।
ਹਾਂਜੀ
ਅੱਛਾ ਕੋਮਲ, ਅਗਲੀ ਜਿਹੜੀ ਆ ਗਈਆਂ ਆਪਣੇ ਕੋਲ ਵਹਿੜਾਂ, ਇਹਦੀ ਵੱਛੀ ਰਹਿ ਗਈ ਹੈ ਨਾ?
ਹਾਂਜੀ ਹਾਂਜੀ, ਇਹਦੀ ਵੱਛੀ ਵਿਖਾ ਦਈਏ।
ਵੱਛੀ ਜ਼ਰੂਰ ਨਾਲ ਐਡ ਕਰਕੇ ਦਿਖਾਈਏ।
ਹਾਂਜੀ,
ਵੇਖਿਆ, ਸੋ ਤਿੰਨ ਵਹਿੜਾਂ ਦੋਸਤੋ ਤਾਜ਼ੀਆਂ ਸੂਈਆਂ, ਤਿੰਨਾਂ ਮਗਰ ਵੱਛੀਆਂ ਤੇ ਵੱਛੀਆਂ ਵੀ ਪੂਰੀਆਂ ਟੌਪ ਦੀਆਂ।
ਆਹ ਵੱਛੀ ਹੈ ਜੀ। ਹਾਂਜੀ, ਵੱਛੀਆਂ ਬਾਕੀ ਬੱਚੇ ਪੂਰੇ ਐਨ ਜਾਣ ਵਾਲੇ, ਇਹੋ ਜਿਹੇ ਨਹੀਂ ਮਗਰ।
ਆਹ ਲਓ, ਹਾਂ, ਆਹ ਵੇਖੋ ਜੀ, ਆਹ ਬੱਚਾ ਜੇ ਬਰਾਊਨ ਜੇ ਕਲਰ ਦੀ, ਕਾਫੀ ਕਲਰ ਦੇ ਵਿੱਚ ਵੱਛੀ ਆ, ਫੀਮੇਲ ਕਾਫ, ਤੇ ਬੱਚੇ ਬਹੁਤ ਸੋਹਣੇ ਆ ਮਗਰ। ਤਿੰਨੇ ਵਹਿੜਾਂ ਦੇ ਮਗਰ ਬੱਚੇ ਬਹੁਤ ਖੂਬਸੂਰਤ ਆ। ਕੋਈ ਦੇਸੀ ਆ ਬੱਚਾ ਨਹੀਂਗਾ, ਬੱਚੇ ਪੂਰੇ ਚੰਗੇ ਚੰਗੇ ਸੀਮਨ ਦੇ ਆ। ਆਹ ਆ ਗਈਆਂ ਆਪਣੇ ਕੋਲ ਵਹਿੜਾਂ ਜਿਹੜੀਆਂ ਗੱਭਣ।
ਹਾਂਜੀ, ਗੱਭਣ।
ਅੱਛਾ, ਆ ਗਈ ਆਪਣੇ ਕੋਲ ਰਾਠੀ ਸਾਹੀਵਾਲ, ਰਾਠੀ ਦੇ ਸਾਹੀਵਾਲ ਦੀ।
ਹਾਂਜੀ, ਰਾਠੀ ਸਾਹੀਵਾਲ ਜੀ। ਹਾਂਜੀ,
ਅੱਛਾ, ਤੇ ਕੋਮਲ ਇਹਦੀ ਡਿਟੇਲ, ਸੂਆ ਕਿੰਨਵਾਂ ਸੂਣ ਜਾ ਰਹੀ ਅੱਗੇ?
ਇਹ ਦੂਜਾ ਸੂਆ ਸੂੰਦੀ ਆ ਜੀ ਇਹ।
ਆਹ
ਹਾਂਜੀ, ਤੇ ਜਾਣੀ ਕਿ ਹਫ਼ਤਾ ਕੁ ਲੈ ਜੂਗੀ ਅਜੇ।
ਹਫਤਾ ਕਾ।
ਹਾਂਜੀ,
ਲਓ ਵੀ ਦੋਸਤੋ,
ਬਾਕੀ ਢਿੱਲਾ ਢੁੱਲਾ ਬਹੁਤ ਆ ਜੇ, ਬਣੂਗੀ ਅਜੇ ਚੰਗੀ।
ਹਫਤਾ ਕੁ ਦੋਸਤੋ ਸਮਾਂ ਲੈਂਦੀ ਹੈ।
ਹਾਂਜੀ, ਬਾਕੀ ਢਿੱਲਾ ਢੁੱਲਾ ਬਹੁਤ ਆ ਵੇਖੋ, ਬਾਕੀ ਸਫਾਈ।
ਬਾਕੀ ਸਫਾਈਆਂ ਸਫੂਈਆਂ ਬਹੁਤ ਆ, ਸਫਾਈਆਂ ਸਫੂਈਆਂ ਕਾਫੀ ਆ।
ਹਾਂਜੀ ਹਾਂਜੀ ਹਾਂਜੀ, ਪੂਰਾ ਮੁੱਠੀ ਵਾਲਾ ਜੀ।
ਥਣ ਵੀ ਪੂਰਾ ਮੈਨੂੰ ਤਾਂ ਹੱਥੀ ਚਵਾਈ ਵਾਲਾ ਲੱਗਾ। ਹਾਂ,
ਜੋ ਸਾਹੀਵਾਲ ਦਾ ਨਾਂ ਆ ਗਿਆ ਜੀ, ਉਦੋਂ ਸਮਝ ਲਓ ਥਣ ਮੁੱਠੀ ਵਾਲਾ ਆ ਗਿਆ।
ਮੁੱਠੀ ਵਾਲਾ ਆ ਗਿਆ। ਲੈ ਲਓ ਵੀ ਦੋਸਤੋ, ਕਰੋ ਚੈੱਕ। ਠੀਕ ਆ ਜੀ, ਬਲੈਕ ਤੇ ਬਰਾਊਨ ਦਾ ਕੰਬੀਨੇਸ਼ਨ ਜੇ ਆਇਆ ਦੋ ਕਲਰਾਂ ਦਾ, ਤੇ ਮੈਨੂੰ ਲੱਗਦਾ ਵੀ ਹਫਤਾ ਲੈ ਜੂ ਹੈ।
ਹਾਂਜੀ, ਹਫ਼ਤਾ ਕੁ ਲੈ ਜੂਗਾ ਜੀ।
ਹਾਂ, ਲਓ ਵੀ ਇੱਕ ਹਫਤਾ ਦੋਸਤੋ ਸਮਾਂ ਲੈ ਜੂਗੀ। ਠੀਕ ਆ, ਇੱਥੇ ਮਾੜਾ ਜਿਹਾ ਖਿਲਾਰ ਲਈਏ।
ਡੱਕ ਡੱਕ।
ਠੀਕ ਆ। ਸੋ ਥਣ ਜਿਹੜੇ ਆ ਦੋਸਤੋ ਅਗਲੇ ਪਿਛਲੇ ਥਣ ਆ, ਪੂਰਾ ਹੱਥੀ ਚਵਾਈ ਵਾਲਾ ਥਣ ਆ। ਸੋ ਨੋ ਡਾਊਟ ਜਿੱਦਾਂ ਮਰਜ਼ੀ ਕੋਈ ਵੀਰ ਸੌਦਾ ਕਰੇ, ਆਪਦੀ ਘਰੇ ਆਉਂਗੇ ਦੋਸਤੋ ਤੇ ਬਿਲਕੁਲ ਜਿਹੋ ਜਿਹੀ ਤੁਹਾਨੂੰ ਸ਼ੇਪ ਥਣਾਂ ਦੀ ਦੱਸੀ ਗਈ ਆ, ਓਡੇ ਥਣ ਵੀ ਨਿਕਲਣਗੇ। ਬਾਕੀ ਹਾਈਟ ਵੱਡੀ ਵੈੜ ਆ, ਠੀਕ ਆ ਜੀ, ਮੀਡੀਅਮ ਤੋਂ ਉੱਚੀ ਆ। ਠੀਕ ਆ ਜੀ। ਇੱਧਰ ਕੋਮਲ ਜਿਹੜੀ ਆ ਰਸੌਲੀ ਜੀ ਕਿ ਵੈਸੇ ਪਾਣੀ ਦੇ ਹਵਾ ਜੀ ਆ, ਜਮਾਂਦਰੂ ਹਵਾ ਜੀ ਭਰੀ ਹੈ, ਹਵਾ ਜੀ ਭਰੀ ਵੈਸੇ ਲੈ।
ਨਹੀਂ, ਵੈਸੇ ਉਦਾਂ ਹੀ ਆ, ਜਮਾਂਦਰੂ ਹੀ ਆ, ਵੇਖੋ ਪੋਲੀ ਆ। ਹਾਂਜੀ, ਉਹੋ ਜਿਹੀ ਨਹੀਂ ਹੈਗਾ ਨਹੀਂ। ਹਾਂਜੀ, ਹਵਾ ਜੀ ਭਰੀ ਹੈ ਕਿਤੇ, ਜਮਾਂਦਰੂ ਹੀ ਹੈ ਕਿਤੇ। ਹਾਂਜੀ,
ਹਾਂ, ਠੀਕ ਆ, ਠੀਕ ਆ। ਲਓ ਵੀ ਦੋਸਤੋ, ਬਾਕੀ ਲੜਾ ਲੂੜਾ ਕਾਫੀ ਆ ਵੈੜ ਦੇ ਵਿੱਚ।
ਤੇ ਲੜਾ ਲੁੜਾ ਬਹੁਤ ਕਾਫੀ ਹੈ ਜੀ। ਬਾਕੀ ਘਰ ਵਾਲੇ ਕਹਿੰਦੇ ਵੀ 14-15 ਕਿਲੋ ਦੁੱਧ ਕੱਢਦੀ ਰਹੀ ਉਹ ਤਾਂ।
ਹਾਂ, ਹੂੰ
ਹਾਂਜੀ, ਗਰੰਟੀ ਗਰੰਟੀ ਬੜੀ ਦਿੰਦੇ ਸੀ ਉਹ।
ਹੂੰ ਠੀਕ ਆ, ਠੀਕ ਆ।
ਹਾਂਜੀ
ਨਹੀਂ, ਥਣ ਥੂਣ ਬੜਾ ਸਵਾਦੀ ਆ ਵੈਸੇ, ਓਵਰਆਲ ਵੈੜ ਸਾਰੀ ਚੰਗੀ ਆ, ਜਿੰਨੀ ਆ ਮੂੰਹ ਮੱਥੇ ਦੀ ਬੜੀ ਸਫਾਈ ਆ, ਥਣ ਭਾਂਡੇ ਦੀ।
ਹਾਂਜੀ, ਸਾਨੂੰ ਸਵਾਦੀ ਹੈ। ਹਾਂਜੀ ਹਾਂਜੀ ਹਾਂਜੀ, ਜਰਸੀ ਦਾ ਵੀ ਹੈਗਾ ਥੋੜਾ ਜਿਹਾ ਕਰਾਓ ਜਿਹਾ ਵਿੱਚ ਇਹਦੇ।
ਹਾਂ, ਜਰਸੀ ਤੇ ਸਾਹੀਵਾਲ ਦਾ ਵਿੱਚ ਮੰਨ ਲਏ ਕੋਈ ਵੀਰ।
ਹਾਂਜੀ,
ਅੱਛਾ, ਤੇ ਕੋਮਲ ਇਹਦਾ ਮੁੱਲ ਕੀ ਰਹੂਗਾ ਆਪਣੇ ਭੈਣ ਭਰਾਵਾਂ ਲਈ?
ਮੁੱਲ ਤੇ ਇਹਦਾ 50 ਕਰਦੇ ਆ, ਇਹ 45 ਦੀ ਦੇ ਦਾਂਗੇ।
ਹਾਂ, 45 ਦੀ।
ਹਾਂਜੀ, ਥੋੜਾ ਬੜਾ ਕਰ ਲਾਂਗੇ ਮੌਕੇ ਦੇ ਹੋਰ।
45 ਜਾਂ ਕਰ ਦਿਓ ਖੁੱਲਾ ਜਿੰਨਾ ਵੀ ਹੁੰਦਾ।
ਹਾਂਜੀ। ਹਾਂਜੀ, ਕੋਈ ਗੱਲ ਕਰਦਾ।
ਲਓ ਦੋਸਤੋ, 45,000 ਦੇ ਵਿੱਚੋਂ ਹੋ ਜਾਊਗਾ ਮਾਨਤਾਨ। ਸੋ ਜਿੰਨੀ ਵੀ ਗੁੰਜਾਇਸ਼ ਆ ਵਿੱਚੋਂ ਮਾਨਤਾਨ ਦੀ, ਉਹਨਾਂ ਮਾਨਤਾਨ ਹੋ ਜਾਊਗਾ। ਕੋਈ ਵੀਰ ਭਰਾ ਕੋਈ ਸੌਦਾ ਕਰੇ, ਫੋਨ ਲਾਵੇ, ਠੀਕ ਆ ਜੀ, ਤੇ ਆਪਦੇ ਤਿੱਪ ਕੇ ਤਸੱਲੀ ਕਰੇ। ਥਣ ਥੁਣ ਬਹੁਤ ਸੋਹਣਾ ਲੱਗਾ ਬੈਠ ਤੇ, ਛੱਡ ਕੇ ਨਹੀਂ ਕੋਈ ਜਾਂਦਾ ਵੀਰ ਜਿਹੜਾ ਆਇਆ ਇੱਕ ਵਾਰੀ। ਆਹ ਆ ਗਈ ਆਪਣੇ ਕੋਲ ਅੱਗੇ ਪੰਜਵੇਂ ਨੰਬਰ ਤੇ ਜੀ।
ਹਾਂਜੀ, ਪੰਜਵੇਂ ਨੰਬਰ ਤੇ ਜੀ।
ਠੀਕ ਆ, ਇਹ ਵੀ ਗੱਭਣ?
ਇਹ ਵੀ ਗੱਭਣ ਆ ਜੀ ਇਹ ਵੀ।
ਅੱਛਾ ਕੋਮਲ, ਇਹਦੀ ਡਿਟੇਲ, ਸੂਆ ਕਿੰਨਵਾਂ ਸੂੰਦੀ ਹੈ?
ਸੂਆ ਇਹ ਵੀ ਘਰ ਵਾਲੇ ਤੋਂ ਤਾਂ ਦੂਜਾ ਆਂਦੇ ਆ ਜੀ, ਬਾਕੀ ਕੋਈ ਆਪਦਾ ਭੈਣ ਭਰਾ ਸਮਝ ਲਵੇ ਵੀ ਦੂਜੇ ਆ ਜਾਂ ਤੀਜੇ ਆ ਜੀ।
ਆਹ ਨਾ ਥੋੜੀ ਲੱਸੇ ਰੇ ਭਣ ਚੱਲ, ਲੱਸੀ ਆ ਨਾ ਥੋੜੀ।
ਹਾਂਜੀ, ਇੱਥੇ ਕਹੂਗੀ। ਹਾਂਜੀ, ਥੋੜੀ ਲਿੱਸੇ ਪਾਣ ਤੇ ਆ, ਕਿਉਂਕਿ ਰਾਜੀ ਹੁੰਦੀ ਤਾਂ ਸੂਏ ਲਕਾਉਣੇ ਸੀ ਤੇ ਜਾਣੀ ਕਿ ਥੋੜੀ ਲਿੱਸੀ ਆ, ਉਹਦਾ ਕਰਕੇ ਸੂਏ ਬੰਦਾ।
ਹਾਂ ਹਾਂ, ਚਲ ਐ ਨਾ ਵੀ ਪਸ਼ੂ ਆਪਾਂ ਨੂੰ ਅਗਲੇ ਘਰੋਂ ਤੁਸੀਂ ਖਰੀਦਦੇ ਜੇ, ਕਈ ਨਾ ਰਾਜੀ ਵੀ ਆਉਂਦੇ ਆ, ਲਿੱਸੇ ਵੀ ਆਉਂਦੇ ਆ।
ਹਾਂਜੀ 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 ਹਾਂਜੀ,
ਤੇ ਚਲੋ ਬਾਕੀ ਉਹ ਹਿਸਾਬ ਨਾਲ ਆਪਾਂ ਮੁੱਲ ਵੀ ਭੈਣ ਭਰਾ ਸੱਜਣਾ ਨੂੰ ਜਿਹੜਾ ਮੁੱਲ ਵੀ ਆਪਾਂ ਪੂਰੀ ਛੋਟ 'ਚ ਕਰ ਦਾਂਗੇ।
ਆਪਾਂ ਜਾਇਜ਼ ਕਰਦਾ। ਹਾਂਜੀ, ਬਾਕੀ ਢਿੱਲਾ ਢੋਲਾ ਬਹੁਤ ਕਾਫੀ, ਬਾਕੀ ਸੀਲ ਆ ਜੀ, ਬਾਕੀ ਜਿੱਦਾਂ ਮਰਜ਼ੀ ਪਈ ਆ।
ਬਾਕੀ ਲਓ ਜੀ, ਬਾਕੀ ਠੰਡੀ ਧੀਰੀ ਆ ਦੋਸਤੋ, ਹੱਥ ਲਵਾ ਕੇ ਪੂਰਾ ਟੱਚ ਕਰਕੇ ਦਿਖਾਉਣ ਦਾ ਮਕਸਦ ਹੀ ਇਹ ਆ, ਤੇ ਕੋਈ ਇਹ ਨਹੀਂ ਹੋਊਗਾ ਦੋਸਤੋ ਕੋਈ ਲੱਤਾਂ ਛੜਾ ਮਾਰੂਗੀ।
ਲਓ ਜੀ, ਲੱਤਾਂ ਛੱਡਾ ਨਹੀਂ ਮਾਰੂਗੀ।
ਤੇ ਨਾਰਮਲੀ ਵੰਗਾ ਵੁੰਗਾ ਤਾਂ ਹਰ ਕੋਈ ਭੈਣ ਭਰਾ ਸੱਜਣ ਪਾਉਂਦਾ ਹੀ ਹੈ। ਜਦੋਂ ਵਹਿੜਾਂ ਦੀ ਗੱਲ ਕਰ ਲਈਏ ਤੇ ਵੰਗਾ ਪਾ ਕੇ ਚੋਣੀ ਪੈਂਦੀ ਹੈ, ਕੋਈ ਵਹਿੜ ਵੀ ਆ, ਜਿਵੇਂ ਗਜਾ ਲਈ ਉਹ ਚੰਗੀ ਆ, ਪਲੱਸ ਪੁਆਇੰਟ ਆ, ਜਿੱਦਾਂ ਆਪਾਂ ਵੰਗਾ ਪਾ ਲੈਂਦੇ ਆ।
ਤੇ
ਬਾਕੀ ਦੂਜਾ ਸੂਆ ਮੰਨ ਲਏ ਕੋਈ ਵੀਰ, ਤੀਜਾ ਮੰਨ ਲਏ, ਦੂਜਾ ਮੰਨ ਕੇ ਵੀ ਸੌਦਾ ਕਰ ਲੇ। ਲਸੇਰੇਪਣ ਦੇ ਵਿੱਚ ਹਾਈਟ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਤੇ ਬਾਕੀ ਬਣਾਉਣਾ ਬਣਾਉਣਾ ਕਰਮ ਵਾਲੀ ਨੇ ਸ਼ੁਰੂ ਕੀਤਾ, ਠੀਕ ਆ। ਕੋਈ ਹਫਤਾ 10 ਦਿਨ ਕੱਢਦੀ ਆ।
ਹਾਂਜੀ, ਤੇ 10 ਕੁ ਦਿਨ ਸ਼ਾਇਦ ਲੈ ਹੀ ਜਾਊਗੀ ਜੀ। ਹਾਂਜੀ, ਜਿੰਨੇ ਕੁ ਦਿਨ ਲੈ ਜਾਊ ਥੱਲੇ ਬਣ ਜੂ ਚੰਗੀ,
ਹਾਂ
ਬਾਕੀ ਜਾਣ ਵਾਲੀ ਆ।
ਹੂੰ, ਲਓ ਵੀ, ਸੋ ਵੈੜ ਜਿਹੜੀ ਦੋਸਤੋ ਚੰਗੀ ਆ, ਠੀਕ ਆ। ਇਹਨਾਂ ਵੀ ਥੋੜੀ ਸਾਂਭਣ ਸਾਂਭਣ ਵਾਲੀ ਆ, ਜਿਹੜਾ ਕੋਈ ਵੀਰ ਅੱਗੇ ਚੰਗੀ ਸੰਭਾਲ ਕਰ ਲੂਗਾ।
ਹਾਂਜੀ ਹਾਂਜੀ,
ਵੈਸੇ ਜਿੰਨੀ ਵੀ ਹੋਊਗੀ ਜਾਇਜ਼ ਤੇ ਰਿਆਇਤ, ਛੋਟੇ ਰੇਟ ਹੋਣਗੇ ਦੋਸਤੋ। ਬਾਕੀ ਥਣਾ ਥੁਣਾ ਦੀ ਪੂਰੀ ਤੁਸੀਂ ਵੇਖੋ, ਕੋਈ ਭੈਣ ਚਵਾਈ ਕਰੂਗੀ, ਕੋਈ ਬੰਦਾ ਚਵਾਈ ਕਰੂਗਾ ਦੋਸਤੋ, ਜਿੱਦਾਂ ਮਰਜ਼ੀ ਮੁੱਠੀ ਥਣ ਸਾਹਮਣੇ ਆਊਗਾ। ਜਿਵੇਂ ਜਿਵੇਂ ਲੇਵਾ ਭਰ ਲਿਆ, ਥਣ ਹੋਰ ਲੰਬਾਈ ਦੇ ਵਿੱਚ ਕਰ ਜੂਗੀ। ਆਹ ਕਰੋ ਚੈੱਕ, ਠੀਕ ਆ। ਤੇ ਕੋਮਲ, ਇਹ ਕਿੱਥੋਂ ਕੁ ਤੱਕ ਫਿਰ ਲੈਣ ਦੇਣ?
ਮੁੱਲ ਇਹਦਾ 25,000 ਆ ਜੀ ਇਹਦਾ। ਹਾਂਜੀ, ਇਹ ਦੇ ਦਾਂਗੇ 23,000 ਦੀ ਦੇ ਦਾਂਗੇ।
ਹਾਂ, 23,000 ਦੀ।
ਹਾਂਜੀ
ਲਓ ਵੀ, ਖੁੱਲੀਆਂ ਛੋਟਾਂ ਅੱਜ ਦੋਸਤੋ, ਰੇਟ ਛੋਟੇ ਛੋਟੇ ਜਿਹੇ ਆ।
ਹਾਂਜੀ ਹਾਂਜੀ, ਮੇਲਾ ਲੁੱਟਣ ਵਾਲਾ ਇਹ ਜੀ, ਇਹ ਝਟਪਟ ਵਾਲਾ ਕੰਮ ਹੀ ਹੈ ਜੀ।
ਤੇ ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਹਾਂਜੀ
ਤੇ ਮੇਲਾ ਲੁੱਟਣ ਵਾਲੀ ਗੱਲ ਹੀ ਆ ਦੋਸਤੋ, ਛੋਟੇ ਛੋਟੇ ਰੇਟ ਆ। ਵਹਿੜਾਂ ਵੀ ਉਸ ਹਿਸਾਬ ਨਾਲ ਚੰਗੀਆਂ ਨੇ, ਠੀਕ ਆ ਦੋਸਤੋ, ਜਾਇਜ਼ ਰੇਟ ਆ, ਕੋਈ ਛੋਟਾ ਫਾਰਮਰ ਵੀਰ ਵੀ ਹੱਥ ਪਾ ਸਕਦਾ, ਠੀਕ ਆ ਜੀ। ਤੇ ਆਹ ਆ ਗਈ ਆਪਣੇ ਕੋਲ ਅੱਗੇ ਸਾਹੀਵਾਲ ਕ੍ਰਾਸ 'ਚ ਆ ਗਈ ਆ।
ਹਾਂਜੀ, ਇਹ ਵੀ ਸਾਹੀਵਾਲ ਜੀ। ਹਾਂਜੀ ਹਾਂਜੀ, ਤੇ ਹਾਂਜੀ, ਬੜੀ ਪਲੀ ਪੁਲੀ ਆ ਜੀ ਇਹ।
ਲੈ ਵੀ, ਇਹ ਬੜੀ ਨਿੱਗਰ ਨੁੱਗਰ ਕਰਮ ਵਾਲੀ ਇਹ ਵੀ। ਹਾਂ, ਚੰਗੀ ਹੈ ਵੀ।
ਹਾਂਜੀ, ਪਰ ਪਲੀ ਆ, ਪਰ ਰੇਟ ਨਿੱਕਾ ਕਰ ਦੇਣਾ ਇਹਦਾ ਵੀ ਆਪਾਂ।
ਅੱਛਾ, ਲੈ ਅੱਛਾ ਕੋਮਲ, ਇਹ ਹਜੇ ਗੱਭਣ ਆ ਤਾਂ ਤਿਆਰੀ ਕਿੰਨੇ ਕੁ ਦਿਨ ਲੈ ਜੂ ਅਜੇ?
ਹਾਂਜੀ, ਇਹਦੀ 15 ਕੁ ਦਿਨ ਲੈ ਜੂਗੀ ਅਜੇ ਜੀ।
ਅੱਛਾ ਅੱਛਾ, ਐਸਟੀਮੇਟ ਹੈਗਾ 15 ਦੇ ਦਸੋਂ ਬਾਹਰ ਹੀ ਆ।
ਹਾਂਜੀ ਹਾਂਜੀ, ਐਸਟੀਮੇਟ ਘਰ ਵਾਲੇ ਤੇ 10 ਕੁ ਦਿਨ ਕਹਿੰਦੇ ਆ, ਆਪਾਂ 5 ਹੋਰ ਵਧਾ ਤੇ ਕੋਈ ਇੱਕ ਅੱਧਾ ਦਿਨ ਕੋਈ ਵੱਧ ਘੱਟ ਵੀ ਕਰ ਸਕਦੀ ਆ।
ਹਾਂ, ਕੋਈ ਬਾਅਦ ਵਿੱਚ ਇਹ ਨਾ ਕਹੇ 5-7 ਦਿਨ ਉੱਤੇ ਲੈ ਗਈ, ਕੋਈ ਜ਼ਿਆਦਾ ਲੈ ਗਈ।
ਹਾਂਜੀ ਹਾਂਜੀ
ਚਲੋ 15 ਦਾ ਕੋਈ 16 17 ਹੀ ਮੰਨ ਲੇ, 15 ਮੰਨ ਲੇ, ਬਾਕੀ ਇੱਥੇ ਇੱਕ ਤਿਆਰੀ ਹੋ ਜਾਊਗੀ ਇਸ ਵੈੜ ਦੀ।
ਹਾਂਜੀ, 16 17 ਕੋਈ ਮੰਨ ਲਈ। ਹਾਂਜੀ, ਕੋਈ ਲਾਈ ਲੂਏ ਪਈ ਉਹਦਾ।
ਤੇ ਸੂਆ ਦੂਜਾ ਹੋਊਗਾ ਤੀਜਾ?
ਹਾਂਜੀ, ਸੂਆ ਦੂਜਾ ਜੀ ਇਹ।
ਦੂਜਾ।
ਹਾਂਜੀ, ਨਿੱਗਰ ਨੁੱਗਰ ਆ ਚੰਗੀ ਜੀ।
ਤੇ ਨਿੱਗਰ ਨੁੱਗਰ ਚੰਗੀ ਹੈ ਨਾ। ਠੀਕ ਹੈ, ਲਿਆਓ ਵੀ।
ਹਾਂਜੀ
ਸੋ ਥਣ ਚਾਰ ਹੀ ਆ, ਬਿਨਾਂ ਫੋੜ ਫੂੜ ਹੈਗੀ ਸ਼ਾਂ ਸ਼ੁੰਗ।
ਹਾਂਜੀ, ਫੋੜ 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 ਸ਼ਾਂ ਕੋਈ ਨਹੀਂ ਜੀ।
ਲਓ ਵੀ ਦੋਸਤੋ, ਫੋੜ ਛਾਂਗ ਕੋਈ ਨਹੀਂ ਹੈਗੀ ਕਿ ਚਾਰ ਥਣ ਆ, ਚਾਰੇ ਥਣ ਬਿਲਕੁਲ ਤੁਹਾਡੇ ਸਾਹਮਣੇ। ਤੇ ਨਾਰਮਲੀ ਹਵਾਨੇ ਦੇ ਵਿੱਚ ਦੋਸਤੋ ਧਾਰਾਂ ਪਾਉਣੀਆਂ ਇੱਕ ਹਿਸਾਬ ਆਪਾਂ ਮੰਨਦੇ ਹਾਂ, ਥੋੜ੍ਹੀਆਂ ਜਿਹੀਆਂ ਸਟਾਰਟ ਕਰਤੀਆਂ ਨੇ। 15 ਕੁ ਦਿਨ ਅਪਰੋਕਸੀਮੇਟਲੀ 15 ਕੁ ਦਿਨ ਹਜੇ ਲੈ ਜਾਊਗੀ। ਠੀਕ ਹੈ ਜੀ। ਸੋ ਵੈੜ ਚੰਗੀ ਆ, ਜਿੰਨੀ ਆ ਕਰਮਾਂ ਵਾਲੀ ਨਿੱਗਰ ਆ। ਸੋ ਲੇਵਾ ਹਵਾਨਾ ਵੀ ਦੋਸਤੋ ਕਸਮਾਂ ਲੇਵਾ ਹੋਊਗਾ, ਨਿੱਗਰ ਜਿਹਾ ਲੇਵਾ ਬਣਾ ਕੇ ਤਿਆਰ ਕਰੂਗੀ। ਸੋ 15 ਕੁ ਦਿਨ ਹਜੇ ਸਮਾਂ ਲੈਂਦੀ ਹੈ, ਦਿਨਾਂ ਤੇ ਆਪਾਂ ਛੱਡ ਦਿੰਦੇ ਆ, ਦਿਨ ਜਿੰਨੇ ਲੈ ਜੂਗੀ ਉਨਾ ਹੀ ਚੰਗਾ। ਠੀਕ ਆ। ਤੇ ਕੋਮਲ ਫਿਰ ਇਹ ਕਿੱਥੋਂ ਕੁ ਤੱਕ ਲੈਣ ਦੇਣ
ਜਿਹੜੇ ਹਿਸਾਬ ਨਾਲ ਪਲੀ ਪੁਲੀ ਮੈਂ ਤਾਂ ਨਾ ਮੁੱਲ 1.33 ਕਰ ਲਈਏ।
ਹੈ?
ਮੁੱਲ ਮੈਂ ਨਾ 1.33 ਕਰ ਲਈਏ ਜਿੱਦਾਂ ਪਲੀ ਪੁਲੀ ਹੈ।
1.33, 1.33 ਕਰਦੇ ਯਾਰ ਹੈ।
ਹਾਂਜੀ ਹਾਂਜੀ, ਚੱਲ ਲੱਖ ਛੋੜ ਕਰਦਾ ਇਕੱਲੇ 33 ਦੇ ਦਾਂਗੇ।
ਆਹ ਤੇ 1.33 ਕਰਕੇ ਬਾਅਦ ਇਹ ਵੀ ਕਹਿ ਦੇਣਾ ਵੀ 1.33 ਤਾਂ ਕਈ ਦਾ ਹੋਰ ਦੇ ਕਿੱਲੇ ਦਿੰਦੀ 1.33 ਸੀ ਹੈ।
ਹਾਂਜੀ
ਅੱਛਾ, ਆਪਾਂ ਕਿੰਨੇ ਦੀ? 33, 33 ਦੀ ਨਹੀਂ ਦੇ ਦਾਂਗੇ, ਨਹੀਂ ਵਿੱਚ ਥੋੜਾ ਬਹੁਤ ਹੋਰ ਕਰ ਦਿਓ, ਕਰ ਦਿਓ ਲੈਸ।
ਹਾਂਜੀ, 33 ਦੀ ਦੇ ਦਾਂਗੇ ਜੀ। ਹਾਂਜੀ, ਕੋਈ ਗੱਲ ਨਹੀਂ, ਕਰ ਦਾਂਗੇ ਜੀ, ਹੋਰ ਕਰ ਦਾਂਗੇ ਜੀ। ਹਾਂਜੀ, ਕੋਈ ਗੱਲ ਨਹੀਂ, ਕਰ ਦਾਂਗੇ, ਮਾਨਤਾਨ ਕਰ ਦਾਂਗੇ ਜੀ।
ਕੋਈ ਭੈਣ ਭਰਾ ਸੱਜਣ ਆਉਂਦਾ ਦੂਰੋਂ ਦਰਾਡੇ ਆਉਂਦਾ, ਮਾਨ ਤਾਨ ਜ਼ਰੂਰ ਕਰਨਾ।
ਹਾਂਜੀ, ਕਿਰਾਏ ਭਾੜੇ ਜੋਗੇ ਛੱਡ ਦਾਂਗੇ।
ਲਓ ਵੀ ਦੋਸਤੋ, 33,000 ਦੇ ਵਿੱਚ ਇਹ ਵੈੜ ਮਿਲ ਜੂਗੀ।
ਹਾਂਜੀ
ਬਾਕੀ ਹਜੇ ਕੱਚੀ ਉਹ ਕੱਚੀ ਆ, ਕੋਈ 15 ਕੁ ਦਿਨ ਹਜੇ ਸਮਾਂ ਕੱਢਦੀ ਆ।
ਹਾਂਜੀ ਹਾਂਜੀ, ਜੇ ਤਿਆਰ ਤਿਉਰ ਹੁੰਦੀ ਇਹੋ ਵੈੜ ਸੰਧੂ ਸਾਹਿਬ 50,000 ਦੀ ਵਿਕਣ ਵਾਲੀ ਹੈ ਜੀ।
15 ਦਿਨਾਂ ਦੇ ਵਿੱਚ 45-50 ਹਜ਼ਾਰ ਦੇ ਚਲੋ ਰੇਟ ਕਰਨ ਨੂੰ ਕੋਈ ਹਰਜ ਨਹੀਂ ਹੁੰਦਾਗਾ, ਮੁੱਲ ਕਰਦਾ ਹੀ ਹੈ, ਚਲੋ ਉਨੀ ਗਾਂ ਵੱਧ ਜਾਣੀ ਸੀ।
ਹਾਂਜੀ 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 ਹਾਂਜੀ, ਕੋਈ ਸੈਮ ਲੂ ਭੈਣ ਭਰਾ ਦੇ ਤੇ ਬਾਕੀ ਦਊਗੀ, ਨਫਾ ਦਊਗੀ ਜ਼ਰੂਰ।
ਤੇ ਕੋਈ 15 ਕੁ ਦਿਨਾਂ ਤੱਕ ਕੋਈ ਅੱਗੇ ਵੀ ਸਾਂਭਣੀ ਸੁੰਭਣੀ ਆ ਕਿਸੇ ਨੇ, ਹਾਂ ਹਾਂ, ਕੋਈ ਅੱਗੇ ਦੋ ਪੈਸੇ ਲੈ ਵੀ ਸਕਦਾ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਹੈ ਠੰਡੀ ਆ, ਕੋਈ ਮਾਰਨ ਮਰਾਈ ਵਾਲੀ ਕਿਸੇ ਪਾਸਿਓਂ ਕੋਈ ਗੱਲ ਹੀ ਨਹੀਂ।
ਨਹੀਂ ਨਹੀਂ, ਉਹੀ ਜੀ ਨਹੀਂ ਹੈਗੀ, ਆਹ ਦੇਖੋ।
ਲਓ ਵੀ ਦੋਸਤੋ, ਠੀਕ ਆ।
ਲਓ ਜੀ,
ਤੇ ਠੰਡਾ ਪਸ਼ੂ ਆ ਦੋਸਤੋ, ਕੋਈ ਇਦਾਂ ਦੀ ਗੱਲ ਨਹੀਂ ਗੀ। ਸੋ ਬਹੁਤ ਵੀਰ ਕਈ ਵਾਰ ਕਹਿੰਦੇ ਆ ਵੀ ਹਨਾ ਘਰੇ ਬੀਬੀਆਂ ਨੇ ਚੋਣੀ ਹੁੰਦੀਆਂ, ਕੁਛ ਵੀ ਆ, ਕਿਸੇ ਪਾਸੇ ਕੋਈ ਦਿੱਕਤ ਨਹੀਂ ਗੀ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੀ ਜਾਵੇ। ਇਹ ਐਨੀਮਲ ਸੀ ਅੱਜ ਵੀਰ ਕੋਮਲ ਦੇ ਕੋਲੇ 6 ਨਾਗ, 3 ਵੈੜਾਂ ਸੂਈਆਂ ਨੇ, 3 ਗੱਭਣ ਨੇ। ਗੱਭਣ ਵੀ ਕੋਈ 10 15 15 ਦਿਨਾਂ ਤੱਕ ਜਿਹੜੀਆਂ ਦੋਸਤੋ ਅੰਦਰ ਅੰਦਰ ਸੂਣ ਵਾਲੀਆਂ ਵੈੜਾਂ। ਤੇ ਐਨੀਮਲ ਜਿਹੜੇ ਦੋਸਤੋ ਚੰਗੇ ਆ। ਬਾਕੀ ਜੋ ਤੁਹਾਨੂੰ ਦੁੱਧ ਦੱਸਿਆ ਗਿਆ ਉਹਦੀ ਵੈਰੀਫਾਈ ਕਰ ਲਿਓ, ਤਸੱਲੀ ਕਰ ਲਿਓ। ਆਨਲਾਈਨ ਕੋਈ ਵੀਰ ਮੰਗਾਉਂਦਾ ਵੀਡੀਓ ਕਾਲ ਤੇ ਤਸੱਲੀ ਕਰ ਲਿਓ, ਠੀਕ ਆ। ਤੇ ਅੱਛਾ ਕੋਮਲ, ਬੋਲ ਦਈਏ ਨੰਬਰ।
ਨੰਬਰ 73476 19822, ਪਿੰਡ ਸ਼ਕਰੀ, ਜ਼ਿਲ੍ਹਾ ਤਰਨਤਾਰਨ।
ਹਾਂ ਹੂੰ ਹੂੰ
ਹਾਂਜੀ, ਤੇ ਬਾਕੀ ਜਿਹੜਾ ਕੋਈ ਭੈਣ ਭਰਾ ਆਵੇ ਸੂਏ ਡੰਗਰਾਂ ਦੀ ਚੋ ਕੇ ਦੋ ਡੰਗ ਤਸੱਲੀ ਕਰੇ, ਚਾਰ ਡੰਗ ਚੋਈ ਜਾਵੇ, ਖੁੱਲੇ ਖਾਤੇ ਆਪਣੇ ਨੂੰ ਜਿੰਨੇ ਡੰਗ ਮਰਜ਼ੀ ਚੋਏ, ਤੇ ਗੱਬਣਾਂ ਦੀ ਟਿੱਪ ਕੇ ਤਸੱਲੀ ਕਰੇ ਆਪਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਤੇ ਹਾਂ,
ਤੇ ਗੱਭਣਾਂ ਡੰਗਰਾਂ ਦੀ ਆਪਣੀ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ ਸਾਰਿਆਂ ਦੀ, ਤਿੰਨਾਂ ਦੀ।
ਪਿੱਛੇ ਦੀ ਤੇ ਥਣਾਂ ਦੀ।
ਥਣਾਂ ਦੀ ਕੋਈ ਗੱਲ ਨਹੀਂ, ਥਣਾਂ ਦੀ ਆਪਦੀ ਕੋਈ ਭੈਣ ਭਰਾ ਟਿੱਪ ਕੇ ਲਿਆਈਆਂ, ਆਪਾਂ ਟਿੱਪ ਕੇ ਦਵਾਂਗੇ।
ਕੋਈ ਮੰਨ ਲਓ ਵੀ ਕੋਈ ਨਾ ਕੋਈ ਵੀਰ ਆਨਲਾਈਨ ਸੌਦਾ ਕਰਦਾ, ਵੀ ਥਣਾਂ ਦੀ,
ਕੋਈ ਨੀ, ਜਿਹੜਾ ਆਨਲਾਈਨ ਲਊਗਾ ਉਹਨੂੰ ਗਾਰੰਟੀ ਦਵਾਂਗੇ ਜੀ, ਜਿਹੜਾ ਆਨਲਾਈਨ ਲਊਗਾ ਤੇ ਦੂਜਾ ਆਪਦੀ ਟਿੱਪ ਕੇ ਖੜੇ ਭੈਣ ਭਰਾ ਜਿੰਨੇ ਖੜਨੇ।
ਹਾਂ ਹਾਂ, ਆਪਦੀ ਜ਼ਿੰਮੇਵਾਰੀ ਤੇ ਲੈ ਜੇ।
ਹਾਂ, ਆਪਦੀ ਜ਼ਿੰਮੇਵਾਰੀ ਤੇ ਖੜੇ।
ਲਓ ਵੀ ਦੋਸਤੋ, ਇਹ ਐਨੀਮਲ ਸੀ ਅੱਜ 6 ਪਸ਼ੂ ਸੀਗੇ। ਐਨੀਮਲ ਜਿਹੜੇ ਆਉਂਦੇ ਰਹਿੰਦੇ ਆ, ਰੇਟ ਭਾਅ ਪੜਤਾ ਜਾਇਜ਼ ਹੁੰਦਾ, ਛੋਟੇ ਰੇਟ ਹੁੰਦੇ ਆ। ਬਾਕੀ ਪਸ਼ੂ ਦੇ ਹਿਸਾਬ ਨਾਲ ਮੁੱਲ ਕੀਤਾ ਜਾਂਦਾ ਦੋਸਤੋ। ਕਈ ਵਾਰ ਬਾਹਲੇ ਚੰਗੇ ਵੱਡੇ ਰੇਟ ਵੀ ਆਉਂਦੇ ਆ, ਛੋਟੇ ਦਰਮਿਆਨੇ ਵੀ ਆਉਂਦੇ ਆ। ਫਾਰਮਰ ਵੀਰਾਂ ਦੀ ਤੇ ਭੈਣ ਭਰਾਵਾਂ ਸੱਜਣਾਂ ਨੂੰ ਵੇਖਦੇ ਹੋਏ ਦੋਸਤੋ ਹਰ ਇੱਕ ਪਸ਼ੂ ਪਰਚੇਜ ਕਰਨਾ ਪੈਂਦਾ, ਅੱਗੋਂ ਖਰੀਦਣਾ ਪੈਂਦਾ ਤੇ ਵੇਚਣਾ ਪੈਂਦਾ, ਕਿਉਂਕਿ ਛੋਟੇ ਫਾਰਮਰ ਵੀਰ ਵੀ ਜਿਹੜੇ ਥੋੜੇ ਪੈਸੇ ਲਾਉਣ ਵਾਲੇ ਵੀ ਆ, ਉਹ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਆ, ਵੱਡਾ ਪਸ਼ੂ ਜ਼ਿਆਦਾ ਨਹੀਂ ਹੱਥ ਪਾਉਂਦੇ। ਤੇ ਇਹਨਾਂ ਪਸ਼ੂਆਂ ਦੇ ਵਿੱਚੋਂ ਵੀ ਤੁਸੀਂ ਸਿਲੈਕਟ ਕਰ ਸਕਦੇ ਜੇ। ਬਾਕੀ ਕੰਟੈਕਟ ਜਿਹੜਾ ਨੰਬਰ ਆ ਬਿਲਕੁਲ ਸਕਰੀਨ ਦੇ ਥੱਲੇ ਲੱਗਾ, ਨੰਬਰਾਂ ਤੇ ਤੁਸੀਂ ਕਾਲ ਕਰਕੇ ਬਥੇਰੇ ਗੱਲਬਾਤ ਕਰ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।